ਭਾਗ ਪੰਤਾਲੀ। ਕਹਾਣੀ ਹੈ ਅਣਵਿਆਹੀ ਮਾਂ। ਨੇਕ ਸੁਖਵੀਰ ਨੂੰ ਆਖਦਾ ਹੈ ਕਿ ਤੇਰੇ ਘਰ ਵਾਲਾ ਸ਼ਰਾਬ ਬਹੁਤ ਪੀਂਦਾ ਹੈ। ਸ਼ਰੀਕੇ ਵਿੱਚ ਨਿੰਦਰ ਦੇ ਵਿਆਹ ਦੀਆਂ ਤਿਆਰੀਆਂ ਜ਼ੋਰਾਂ 'ਤੇ ਚੱਲ ਰਹੀਆਂ ਸਨ। ਸੁਖਵੀਰ ਇਸ ਵਿਆਹ ਵਿੱਚ ਮੋਢੀ ਸੀ। ਚੁੱਲ੍ਹੇ ਨਿਉਣ ਤੇ ਦੂਜਾ ਨੇੜਲੀ ਸ਼ਰੀਕੀ ਸੀ। ਸੁਖਵੀਰ ਨੇ ਆਪਣੀ ਪਸੰਦ ਦੇ ਤਿੰਨ ਸੂਟ ਜੱਸੀ ਨਾਲ ਸ਼ਹਿਰ ਜਾ ਕੇ ਆਪ ਬਣਵਾਏ। ਕਿੰਨੀਆਂ ਹੀ ਰੀਝਾਂ ਨਾਲ ਉਹ ਸਾਰੇ ਵਿਆਹ ਦੀ ਦੇਖ-ਰੇਖ ਕਰ ਰਹੀ ਸੀ। ਨਿੰਦਰ ਦੇ ਵਿਆਹ ਦਾ ਸਾਰਾ ਸਾਮਾਨ ਉਹਨੇ ਆਪਣੇ ਹੱਥੀਂ ਪੇਟੀ ਵਿੱਚ ਪਾਇਆ ਸੀ। ਨਿੰਦਰ ਦਾ ਸ਼ਿੰਗਾਰ ਸਾਮਾਨ ਤੇ ਪ੍ਰਾਹੁਣੇ ਨੂੰ ਪਾਈਆਂ ਜਾਣ ਵਾਲੀਆਂ ਟੂਮਾਂ ਉਹਦੇ ਹੱਥ ਹੇਠ ਸਨ। ਅੱਜ ਉਹਨੂੰ ਇਹ ਨਹੀਂ ਸੀ ਲੱਗਦਾ ਕਿ ਉਹ ਏਸ ਦੁਨੀਆਂ ਤੋਂ ਨਕਾਰੀ ਹੋਈ ਆ। ਜ਼ੈਲੋ ਉਹਨੂੰ ਬਿੰਦ-ਝੱਟ ਪਿੱਛੋਂ ਬੁੱਕਲ ਵਿੱਚ ਲੈ ਕੇ ਕਹਿੰਦੀ, ਨਾ ਥੱਕਦੀ, ਆ ਮੇਰੀ ਧੀ। ਸਿਆਣੀ ਧੀ ਆ। ਨਿੰਦਰ ਦੇ ਅਨੰਦ ਕਾਰਜ ਦੂਜੇ ਦਿਨ ਹੋਣੇ ਸਨ। ਬਰਾਤ ਦੀ ਸੇਵਾ ਵਾਸਤੇ ਤਿਆਰੀਆਂ ਪੂਰੇ ਜ਼ੋਰਾਂ 'ਤੇ ਸਨ। ਗਲੀ-ਗੁਆਂਢ ਦੇ ਮੁੰਡੇ ਸੁਖਵੀਰ ਨੂੰ ਬਿੰਦ-ਝੱਟ ਪਿੱਛੋਂ ਪੁੱਛ ਲੈਂਦੇ ਕਿ ਭਾਬੀ ਅਸੀਂ ਬਹੁਤ ਕੰਮ ਕਰੀ ਜਾਂਦੇ ਆਂ, ਅਸੀਂ ਤਾਂ ਭੈਣ ਦੀ ਬਰਾਤ ਤੁਰੀ ਤੋਂ ਬਾਅਦ ਥਕੇਵਾਂ ਲਾਹੁਣ ਵਾਸਤੇ ਦਾਰੂ ਦਾ ਘੁੱਟ ਜ਼ਰੂਰ ਪੀਵਾਂਗੇ, ਪਰ ਤੂੰ ਨਾ ਕੁਝ ਬੋਲੀਂ। ਸੁਖਵੀਰ ਹੱਸਦਿਆਂ ਹੋਇਆਂ ਉਹਨਾਂ ਨੂੰ ਕਹਿ ਦਿੰਦੀ ਕਿ ਕਾਰਜ ਨੇਪਰੇ ਚੜ੍ਹ ਜਾਵੇ ਫੇਰ ਆਪਣੀ ਹੀ ਰਾਤ ਆ, ਮੈਂ ਬਾਈ ਨੂੰ ਕਹਿ ਦਿਊਂ ਆਪੇ। ਤੁਸੀਂ ਹੁਣ ਕੋਈ ਕੁਤਾਹੀ ਨਾ ਕਰ ਦਿਓ ਕੰਮ ਵਿੱਚ, ਕਿਤੇ ਆਪਦੀ ਭਾਬੀ ਦੀ ਬੇਇੱਜ਼ਤੀ ਕਰਵਾ ਦਿਓ। ਹੱਸੂ-ਹੱਸੂ ਕਰਦੀ ਫਿਰਦੀ ਸੁਖਵੀਰ ਸਾਰਿਆਂ ਦਾ ਦਿਲ ਮੋਹ ਰਹੀ ਸੀ। ਨਾਨਕਾ ਮੇਲ ਆਇਆ ਸੁਖਵੀਰ ਨੇ ਰੱਜ ਕੇ ਸਵਾਗਤ ਕੀਤਾ। ਹੋਰ ਸ਼ਰੀਕਿਆਂ ਵਾਲੇ ਵੀ ਆ ਰਹੇ ਸਨ। ਸ਼ਾਮ ਜਿਹੇ ਹੁੰਦਿਆਂ ਵਿਹੜੇ ਵਿੱਚ ਮਹਿਮਾਨ ਬਣ ਆਏ ਨੇਕ ਤੇ ਕਰਮੋ ਨੂੰ ਵੇਖ ਸੁਖਵੀਰ ਦਾ ਚਿਹਰਾ ਲਾਲ ਹੋ ਗਿਆ। ਦਰਅਸਲ ਤਾਰਾ ਹੀ ਆਪਣੇ ਸਾਲੀ ਦੇ ਵਿਆਹ 'ਤੇ ਨੇਕ ਨੂੰ ਜ਼ੋਰ ਪਾ ਕੇ ਲੈ ਕੇ ਆਇਆ ਸੀ। ਸੁਖਵੀਰ ਨੂੰ ਵੇਖ ਕੇ ਕਰਮੋ ਉਹਦੇ ਕੋਲ ਭੱਜੀ ਆਈ। ਸੁਖਵੀਰ ਨੇ ਉਹਨੂੰ ਆਪਣੀ ਬੁੱਕਲ ਵਿੱਚ ਲੈ ਲਿਆ। ਵਿਆਹ ਦਾ ਚਾਅ ਉਹਨੂੰ ਦੁੱਗਣਾ ਹੋ ਗਿਆ ਸੀ। ਸ਼ਾਮ ਨੂੰ ਸਭ ਨੇ ਰੋਟੀ-ਪਾਣੀ ਖਾਧਾ। ਸ਼ਗਨ ਦਾ ਗਿੱਧਾ ਪੈਣ ਲੱਗਿਆ। ਨਾਨਕਿਆਂ-ਦਾਦਕਿਆਂ ਨੇ ਬੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਸੁਖਵੀਰ ਨੂੰ ਵਾਰ-ਵਾਰ ਨੱਚਣ ਲਈ ਕਹਿੰਦੇ, ਪਰ ਉਹ ਥੋੜ੍ਹਾ ਜਿਹਾ ਨੱਚ ਕੇ ਫੇਰ ਰੁਕ ਜਾਂਦੀ। ਗੁਆਂਢ ਦਾ ਜੀਤਾ ਸੁਖਵੀਰ ਦੀ ਬਾਂਹ ਫੜ ਕੇ ਬੋਲੀ ਪਾਉਣ ਲੱਗਿਆ, "ਭਾਬੀ ਭਾਬੀ ਕਰਦਾ ਭਾਬੀਏ, ਪੜ੍ਹਦਾ ਤੇਰੀ ਬਾਣੀ, ਨਿੱਕੀ ਜਿਹੀ ਗੱਲ ਦਾ ਪਿਆ ਪੁਆੜਾ।
ਤੰਦ ਦੀ ਬਣ ਗਈ ਤਾਣੀ। ਲੈ ਭਾਬੀ ਘਰ ਬਾਰ ਸਾਂਭ ਲੈ ਰਤਾ ਫ਼ਰਕ ਨਾ ਜਾਣੀ, ਮਰਦੇ ਦਿਓਰ 'ਤੇ ਛਿੜਕ ਭਾਬੀਏ ਪਾਣੀ। ਸੁਖਵੀਰ ਸ਼ਰਮਾ ਜਿਹੀ ਗਈ ਤਾਂ ਇੱਕ ਨੇ ਮੋੜ ਕੇ ਬੋਲੀ ਪਾਈ। ਕੁੜਤੀ ਮੇਰੀ ਅਟਣ ਬਟਣ ਦੀ ਪਿੱਛੇ ਗਲ ਗਲਾਵਾਂ, ਵੇ ਤੇਰੇ ਵਰਗੇ ਦਾ ਮੈਂ ਨਾ ਲਵਾਂ ਪਰਛਾਵਾਂ, ਵੇ ਤੇਰੇ ਵਰਗੇ ਦਾ ਮੈਂ ਨਾ ਲਵਾਂ ਪਰਛਾਵਾਂ। ਭਿੰਦਰ ਮੁੰਡਿਆਂ ਕੋਲ ਬੈਠਾ ਸਭ ਵੇਖ ਰਿਹਾ ਸੀ। ਦਾਰੂ ਪੀ ਰਿਹਾ ਸੀ। ਨੇਕ ਵੀ ਉਹਨਾਂ ਦੇ ਵਿੱਚ ਹੀ ਬੈਠਾ ਸੀ। ਸੁਖਵੀਰ ਦਾ ਨੱਚਣਾ ਉਹਨੂੰ ਬਹੁਤ ਚੁੱਭ ਰਿਹਾ ਸੀ। ਉਹ ਕਿੰਨੇ ਵਾਰ ਗੁੱਸੇ ਵਿੱਚ ਸੁਖਵੀਰ ਵੱਲ ਅਹੌਲਿਆ ਸੀ, ਪਰ ਮੁੰਡਿਆਂ ਨੇ ਕਿਹਾ ਕਿ ਬਹੁਤ ਚਿਰ ਬਾਅਦ ਭਾਬੀ ਖੁੱਲ੍ਹ ਕੇ ਜਿਊਣ ਲੱਗੀ ਆ, ਹੁਣ ਕੋਈ ਕਲੇਸ਼ ਨਾ ਕਰ, ਵਿਆਹ ਵਿੱਚ ਹੱਸਣਾ ਤੇ ਨੱਚਣਾ ਹੀ ਹੁੰਦਾ, ਆਪਾਂ ਵੀ ਤਾਂ ਦਾਰੂ ਪੀ ਜਾਂਦੇ ਆਂ, ਇਹ ਵਿਚਾਰੀਆਂ ਕਿਹੜਾ ਦਾਰੂ ਪੀਂਦੀਆਂ, ਸਿਰਫ਼ ਆਵਦਾ ਨੱਚ ਹੀ ਰਹੀਆਂ। ਨੇਕ ਸਭ ਦੀਆਂ ਗੱਲਾਂ ਸੁਣ ਰਿਹਾ ਸੀ। ਭਿੰਦਰ ਨੂੰ ਉਹ ਪਹਿਲਾਂ ਮਿਲ ਚੁੱਕਿਆ ਸੀ, ਪਰ ਭਿੰਦਰ ਨੂੰ ਨੇਕ ਦੀ ਕੋਈ ਪਹਿਚਾਣ ਨਹੀਂ ਸੀ। ਸੁਖਵੀਰ ਦੀ ਅੱਖ ਨੇਕ ਵੱਲ ਸੀ। ਕਰਮੋ ਨੇਕ ਦੀ ਬੁੱਕਲ ਵਿੱਚ ਨਹੀਂ ਸੀ, ਬਲਕਿ ਉਹ ਨਿੰਮੋ ਦੀ ਧੀ ਨਾਲ ਖੇਡ ਰਹੀ ਸੀ। ਸੁਖਵੀਰ ਨੇ ਨੇਕ ਨੂੰ ਬੁਲਾਉਣਾ ਚਾਹਿਆ, ਪਰ ਕਿਸ ਹੱਕ ਨਾਲ ਬੁਲਾਉਂਦੀ। ਸਵੇਰੇ ਬਰਾਤ ਆਉਣ ਕਰਕੇ ਸਭ ਸੌਂ ਗਏ। ਸੁਖਵੀਰ ਨੇ ਦੁੱਧ ਗਰਮ ਕਰ ਕਰਮੋ ਨੂੰ ਪਿਲਾਇਆ। ਨੇਕ ਥੰਮਲੇ ਦੇ ਓਹਲੇ ਸੁਖਵੀਰ ਨੂੰ ਵੇਖ ਰਿਹਾ ਸੀ। ਸੁਖਵੀਰ ਨੇ ਵੀ ਨੇਕ ਵੱਲ ਵੇਖ ਲਿਆ ਸੀ। ਕਹਿਣ ਲੱਗੀ ਕਿ ਇਹ ਤਾਂ ਵੈਸੇ ਹੀ ਮੇਲ ਹੋ ਗਿਆ, ਮੈਂ ਕਰਮੋ ਨੂੰ ਸਪੈਸ਼ਲ ਮਿਲਣ ਹੀ ਆਈ। ਨੇਕ: ਮੈਂ ਤਾਂ ਕੁਝ ਕਿਹਾ ਨਹੀਂ। ਸੁਖਵੀਰ: ਕਰਮੋ ਨੂੰ ਇੱਥੇ ਨੀਂਦ ਆ ਜਾਊ। ਨੇਕ: ਇਹ ਮੇਰੇ ਨਾਲ ਹੀ ਸੌਂਦੀ ਆ, ਇਹਨੂੰ ਬੇਗਾਨੇ ਥਾਂ ਨੀਂਦ ਘੱਟ ਈ ਆਉਂਦੀ ਆ। ਸੁਖਵੀਰ ਸੋਚਣ ਲੱਗੀ ਕਿ ਇੱਕ ਮਾਂ ਦੀ ਬੁੱਕਲ ਵੀ ਬੇਗਾਨੀ ਹੋ ਸਕਦੀ ਆ, ਪਰ ਉਹ ਨਿਰਾਸ਼ ਨਹੀਂ ਸੀ ਹੋਣਾ ਚਾਹੁੰਦੀ, ਬਲਕਿ ਉਹਨੂੰ ਤਾਂ ਆਪਣੀ ਧੀ ਨੂੰ ਵੇਖਣ ਦਾ ਇੱਕ ਮੌਕਾ ਮਿਲ ਗਿਆ ਸੀ। ਨੇਕ: ਤੇਰੇ ਘਰਵਾਲਾ ਸ਼ਰਾਬ ਬਹੁਤ ਪੀਂਦਾ। ਸੁਖਵੀਰ ਕੁਝ ਨਾ ਬੋਲੀ ਤੇ ਆਪਣੇ ਘਰ ਚਲੀ ਗਈ। ਅੱਜ ਦੀ ਕਹਾਣੀ ਇੱਥੇ ਤੱਕ ਹੀ, ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਹੱਥ ਜੋੜ ਕੇ ਬੇਨਤੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਉਸ ਦੇ ਲਈ thank you.